ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਬਾਬੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ, ਜਿਹੜਾ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। 14 ਦਸੰਬਰ ਇਸੇ ਮਹੀਨੇ ਦਾ ਹੀ ਜਨਮ ਤੇ ਅਗਲੇ ਬੰਨੇ ਭਾਈ ਸ਼ਹੀਦੀ ਦਿਹਾੜੇ ਆਉਣ ਵਾਲੇ ਆ। ਇਸੇ ਮਹੀਨੇ ਦੇ ਵਿੱਚ ਸ਼ਹੀਦੀ, 7 ਸਾਲ ਦੀ ਉਮਰ, 7 ਸਾਲ ਦੀ ਉਮਰ ਦੇ ਵਿੱਚ ਬਹੁਤ ਵੱਡੇ ਮਾਅਰਕੇ ਮਾਰ ਕੇ ਗਏ ਆ। ਸੋ ਉਹਨਾਂ ਬਾਬਿਆਂ ਨੂੰ ਯਾਦ ਕਰਦਿਆਂ ਤੁਹਾਡੇ ਨਾਲ ਅੱਜ ਗੱਲ ਕਰਨੀ ਆ। ਭਈ ਅੱਜ ਇੱਕ ਪੋਸਟ ਵੇਖੀ ਸੀ, ਜਿਸ ਪੋਸਟ ਦੇ ਵਿੱਚ ਇੱਕ ਭਾਜਪਾ ਦਾ ਵੀਰ ਕਹਿਣ ਡਿਆ ਭਈ ਕਦੀ ਵੀ ਦੁਬਾਰਾ ਮੁੜ ਕੇ ਕਾਲੇ ਗਰਾਰੀ ਵਾਲੇ ਮੀਟਰ ਨਹੀਂ ਆ ਸਕਦੇ। ਔਰ ਆਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਹਿੰਦਾ ਲੰਘ ਜਾਣ ਦਿਓ, ਫਿਰ ਵੇਖਿਓ ਵੀ ਪਰਚੇ ਤੇ ਜੁਰਮਾਨੇ ਕਿਵੇਂ ਹੁੰਦੇ ਆ। ਮੈਂ ਉਸ ਵੀਰ ਨੂੰ ਕਹਿਣਾ ਚਾਹੁੰਦਾ ਵੀ ਇਹ ਪਹਿਲੀ ਵਾਰ ਨਹੀਂ ਕੁਝ ਹੋਣਾ। ਆਦਿ ਕਾਲ ਤੋਂ ਜਦੋਂ ਤੋਂ ਸੰਸਾਰ ਬਣਿਆ, ਉਦੋਂ ਤੋਂ ਇੱਕ ਬੰਨੇ ਲੁੱਟਣ ਵਾਲੇ ਰਹੇ ਆ ਤੇ ਇੱਕ ਬੰਨੇ ਲੁੱਟ ਨੂੰ ਰੋਕਣ ਵਾਲੇ ਰਹੇ ਆ। ਸਾਡਿਆਂ ਵੱਡਿਆਂ ਵਡੇਰਿਆਂ ਦਾ ਇਤਿਹਾਸ ਪੜ੍ਹ ਕੇ ਵੇਖੀਏ, ਇਹ ਵੀ ਨਹੀਂ ਕਹਿੰਦੇ ਵੀ ਸ਼ਾਇਦ ਕੋਈ ਮਤਲਬ ਅਨੰਦਪੁਰ ਸਾਹਿਬ ਦੇ ਵਿੱਚ ਰਣਜੀਤ ਨਗਾਰਾ ਵੀ ਵਜਾ ਸਕਦਾ, ਇਹ ਵੀ ਨਹੀਂ ਕਹਿੰਦੇ ਕੋਈ ਘੋੜਸਵਾਰੀ ਵੀ ਕਰ ਸਕਦਾ, ਇਹ ਵੀ ਨਹੀਂ ਕਹਿੰਦੇ ਕੋਈ ਦਸਤਾਰ ਬੰਨ੍ਹ ਸਕਦਾ, ਇਹ ਵੀ ਨਹੀਂ ਕਹਿੰਦੇ ਵੀ ਕੋਈ ਨਿਸ਼ਾਨ ਲਾ ਸਕਦਾ ਵਾ। ਔਰ ਅੰਗਰੇਜ਼ਾਂ ਦਾ ਵੀ ਕਹਿੰਦੇ ਸੂਰਜ ਜਿਹੜਾ ਇੱਕ ਦੇਸ਼ ਦੇ ਵਿੱਚ ਚੜ੍ਹਦਾ ਹੁੰਦਾ ਸੀ, ਦੂਜੇ 'ਚ ਡੁੱਬਦਾ ਹੁੰਦਾ ਸੀ। ਅੰਗਰੇਜ਼ਾਂ ਦਾ ਸੂਰਜ ਵੀ ਡੁੱਬਿਆ, ਮੁਗਲਾਂ ਦਾ ਸੂਰਜ ਵੀ ਡੁੱਬਿਆ, ਤੇ ਜਿਹੜੇ ਹੁਣ ਵਾਲੇ ਕਾਲੇ ਅੰਗਰੇਜ਼ ਵਾ, ਭਾਵੇਂ ਉਹ ਕੇਂਦਰ 'ਚ ਬੈਠੇ ਆ, ਭਾਵੇਂ ਸਟੇਟ 'ਚ ਬੈਠੇ ਆ, ਇਹਨਾਂ ਦਾ ਵੀ ਸੂਰਜ ਛੋਟੇ ਵੀਰ ਇੱਕ ਦਿਨ ਡੁੱਬਣਾ ਵਾ, ਇਹਨਾਂ ਦਾ ਸੂਰਜ ਰਹਿਣਾ ਨਹੀਂ, ਕਿਉਂਕਿ ਪਬਲਿਕ ਅਦਾਰਿਆਂ ਨੂੰ ਜਿਹੜੀ ਖੋਹਣ ਦਾ ਇਹਨਾਂ ਪ੍ਰੋਗਰਾਮ ਬਣਾ ਲਿਆ, ਪਬਲਿਕ ਕਦੀ ਇਹਨੂੰ ਜਰੂਗੀ ਨਹੀਂ। ਅੱਜ ਜਿਹੜੇ ਆਪਣੇ ਆਪ ਨੂੰ ਲੋਹੇ ਦਾ ਮੁੱਖ ਮੰਤਰੀ ਅਖਵਾਉਂਦੇ ਸੀ, ਕੈਪਟਨ ਅਮਰਿੰਦਰ ਸਿੰਘ, ਉਹਨੇ ਭਾਈ ਬੰਬੀਆਂ ਦੇ ਬਿੱਲ ਬਕਾਏ ਤੇ ਕੇਬਲਾਂ ਇੱਕੇ ਦਿਨ ਵੱਡੀ ਤਦਾਦ ਚ ਲਾਹੀਆਂ ਸੀ। ਤੇ ਅੱਜ ਉਹ ਲੋਹੇ ਦੇ ਮੁੱਖ ਮੰਤਰੀ ਨੂੰ ਆਪਣੀ ਹੋਂਦ ਜਤਾਉਣ ਲਈ ਸੋਸ਼ਲ ਮੀਡੀਆ ਤੇ ਆਉਣਾ ਪੈ ਰਿਹਾ ਵਾ ਵੀ ਇੱਕ ਕੈਪਟਨ ਵੀ ਹੁੰਦਾ ਸੀ। ਇਹਨਾਂ ਕਈਆਂ ਸੀ ਬਣਨਾ ਵਾ। ਪਰ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਵਾ, ਪੰਜਾਬੀ ਭਾਈਚਾਰਾ ਵਾ, ਵੱਖ-ਵੱਖ ਕਮਿਊਨਿਟੀਆਂ ਤੋਂ ਜਿਹੜਾ ਇਹ ਸੁੰਦਰ ਫੁੱਲਾਂ ਦਾ ਗੁਲਦਸਤਾ ਬਣਿਆ, ਇਹ ਸਦਾ ਬਹਾਰ ਸੀ ਤੇ ਸਦਾ ਬਹਾਰ ਰਹਿਣਾ ਵਾ। ਸਿਰਫ ਲੋੜਵੰਦੀ ਇਸੇ ਗੱਲ ਦੀ ਆ ਵੀ ਆਪਾਂ ਇਹ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਅਦਾਰੇ ਜਾ ਰਹੇ ਆ, ਇਹਨਾਂ ਨੂੰ ਬਚਾਉਣ ਵਾਸਤੇ ਇੱਕ ਮਤ ਹੋ ਜਾਈਏ। ਜਿੰਨੇ ਜ਼ਿਆਦਾ ਜੁਰਮਾਨੇ ਹੋਣਗੇ, ਉਨੀ ਜਲਦੀ ਜਿੱਤ ਪ੍ਰਾਪਤ ਹੋਊਗੀ। ਜਿੰਨੇ ਜ਼ਿਆਦਾ ਪਰਚੇ ਹੋਣਗੇ, ਉਨੀ ਜ਼ਿਆਦਾ ਜਲਦੀ ਜਿੱਤ ਪ੍ਰਾਪਤ ਹੋਊਗੀ। ਹਰ ਹਾਲ ਦੇ ਵਿੱਚ ਲੋਕ ਜਿੱਤਣਗੇ, ਕਿਰਤੀ ਜਿੱਤਣਗੇ, ਕਿਸਾਨ ਮਜ਼ਦੂਰ ਜਿੱਤੂਗਾ। ਹਾਂ, ਇਹ ਜ਼ਰੂਰ ਆ ਵੀ ਇਹਨੂੰ ਓਨਾ ਚਿਰ ਸਮਾਂ ਲੱਗੂਗਾ ਜਿੰਨਾ ਚਿਰ ਆਪੋ ਵਿੱਚ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ। ਤੇ ਇਹਦੇ ਬਾਰੇ ਗੁਰੂ ਸਾਹਿਬ ਦਾ ਹੁਕਮ ਆ, ਖਿੱਚੋ ਤਾਣ ਵਗੁਚੀਐ ਸੁਣ ਮੂਰਖ ਮਨ ਅਜਾਣ। ਹੇ ਆਣਿਆ ਮੂਰਖਾ ਮਨਾ, ਖਿੱਚੋ ਤਾਣ ਦੇ ਵਿੱਚ ਗਵਾਚਦਾ ਜਿਹੜਾ ਵੀ ਕੁਝ ਗਵਾਚਦਾ। ਤੇ ਉਹ ਭਾਈ ਸਾਰੇ ਜ਼ਮਾਨੇ ਨੂੰ ਪਤਾ ਵੀ ਖਿੱਚੋ ਤਾਣ ਚ ਗਵਾਚ ਰਿਹਾ ਵਾ, ਪਰ ਜਿਸ ਦਿਨ ਕਿਤੇ 12 ਮਿਸਲਾਂ ਵਾਂਗੂ ਇੱਕ ਹੋ ਕੇ, ਇੱਕ ਆਵਾਜ਼ ਦੇ ਕੇ, ਇੱਕ ਪਲੇਟਫਾਰਮ ਮੱਲ ਲਿਆ, ਤੇ ਫਿਰ ਕਿਹਦੀ ਤਾਕਤ ਵਾ ਵੀ ਇੱਥੇ ਅਮਰੀਕਾ ਵਰਗੇ ਸਮਝੌਤੇ ਲਾਗੂ ਹੋ ਜਾਣਗੇ? ਕਿਹਦੀ ਤਾਕਤ ਵਾ ਵੀ ਜਿਹੜਾ ਪਬਲਿਕ ਦਾ ਉਸਾਰਿਆ ਹੋਇਆ, ਸਾਡੇ ਵੱਡਿਆਂ ਵਡੇਰਿਆਂ ਦਾ ਉਸਾਰਿਆ ਹੋਇਆ ਪਬਲਿਕ ਅਦਾਰਾ ਬਿਜਲੀ ਬੋਰਡ ਵਾ, ਇਹ ਅਡਾਨੀਆਂ ਅੰਬਾਨੀਆਂ ਕੋਲ ਚੱਲ ਜੂਗਾ? ਇੱਥੇ ਪਹਿਲਾਂ ਪੈਸੇ ਪਵਾ ਕੇ ਫਿਰ ਬਿਜਲੀ ਬਾਲਣ ਦੇ ਹੁਕਮ ਜਾਰੀ ਹੋਣਗੇ। ਇਹ ਭਗਵੰਤ ਮਾਨ ਵੀ ਸੁਪਨੇ ਲੈ ਰਿਹਾ, ਮੋਦੀ ਵੀ ਸੁਪਨੇ ਲੈ ਰਿਹਾ, ਤੇ ਜਿਹੜੀਆਂ ਵਿਰੋਧੀ ਧਿਰਾਂ ਵਾ, ਉਹ ਐਸ ਟਾਈਮ ਤੇ ਮੂਕ ਦਰਸ਼ਕ ਬਣ ਕੇ ਸਾਰਾ ਤਮਾਸ਼ਾ ਵੇਖ ਰਹੀਆਂ ਵਾ। ਕਦੀ ਵੀ ਰਾਜਨੀਤਿਕ ਧਿਰਾਂ ਨੇ ਨਾ ਲੋਕਾਂ ਦੇ ਹੋਏ ਤੇ ਨਾ ਲੋਕਾਂ ਦੇ ਹੋਣਾ ਵਾ। ਜੇ ਆਪਣਾ ਹੋਣਾ ਪੈਣਾ ਤੇ ਆਪ ਨੂੰ ਹੋਣਾ ਪੈਣਾ ਵਾ। ਮੈਂ ਤੇ ਇਹ ਵੀ ਕਹਿਣਾ ਹਾਂ ਵੀ ਅੱਜ ਜਿਹੜੇ ਵੋਟਾਂ ਵਾਲੀਆਂ ਧਿਰਾਂ ਦਮਗਜੇ ਮਾਰਦੇ ਫਿਰਦੇ ਆ, ਕੋਈ 27 ਦੀ ਗੱਲ ਕਰ ਰਿਹਾ, ਕੋਈ 29 ਦੀ ਗੱਲ ਕਰ ਰਿਹਾ, ਇਹਨਾਂ ਨੂੰ ਇੱਕ ਵਾਰ ਪੁੱਛ ਲਓ ਵੀ ਕਿਹੜੇ ਕਿਹਦੇ ਗੋਡਿਆਂ ਥੱਲੇ ਧੌਣ ਦੇ ਕੇ ਬੈਠੇ ਜੇ, ਕਿਹੜਾ ਕਿਹੜਾ ਪਬਲਿਕ ਅਦਾਰਾ ਜਿਹੜਾ ਤੁਸੀਂ ਉਹ ਰਹਿਣ ਦਿਓਗੇ ਲੋਕਾਂ ਦਾ। ਹਸਪਤਾਲ ਵੀ ਵੇਚਤੇ, ਰੋਡਵੇਜ਼ ਵੀ ਵੇਚਤੀ, BSNL ਵੀ ਵੇਚਤਾ, ਰੇਲ ਵੀ ਵੇਚਤੀ, ਤੇਲ ਵੀ ਵੇਚਤਾ, ਸਾਰਾ ਕੁਝ ਲਗਾਤਾਰ ਵੇਚੀ ਜਾ ਰਹੇ ਆ। ਪਰ ਇਹਨੂੰ ਸਾਰੇ ਕੁਝ ਨੂੰ ਪ੍ਰਾਪਤ ਕਰਨ ਵਾਸਤੇ ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ, ਇਹ ਅਪਣਾਉਣਾ ਪੈਣਾ ਜੀ। ਉਹ ਆਪਾਂ ਨੂੰ ਮਹਾਂਪੁਰਸ਼, ਵੱਡੇ ਬਾਬੇ, ਛੋਟੇ ਬਾਬੇ ਕਰਕੇ ਦੱਸ ਕੇ ਗਏ ਆ। ਭਾਵੇਂ ਚਮਕੌਰ ਦੀ ਗੜ੍ਹੀ ਸੀ ਹੈ ਤੇ ਭਾਵੇਂ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੀ ਦੀਵਾਰ ਹੈ, ਭਾਵੇਂ ਲਾਲ ਕਿਲ੍ਹਾ ਜਿਹੜਾ ਸਾਡੇ ਸਿੱਖਾਂ ਸੇਵਕਾਂ ਦੀਆਂ ਕੁਰਬਾਨੀਆਂ ਦੱਸ ਰਿਹਾ ਵਾ, ਉਹ ਸਾਰਾ ਕੁਝ ਸਾਡੇ ਇਤਿਹਾਸ ਸਾਹਮਣੇ ਪਿਆ ਵਾ। ਨਾ ਮਤੀ ਦਾਸ ਦਾ ਆਰਾ ਇਹਨਾਂ ਖੁੰਢਾ ਕੀਤਾ ਰੱਖਿਆ ਤੇ ਨਾ ਮਤੀ ਦਾਸ ਹੀ ਪੈਦਾ ਹੋਣੋਂ ਹਟਣਗੇ, ਇਹ ਹੁੰਦੇ ਰਹਿਣਗੇ। ਸੋ ਆਓ, ਏਕੇ ਦੇ ਬਲਬੂਤੇ ਉੱਤੇ ਹਰ ਹਾਲ ਦੇ ਵਿੱਚ ਨਸਲ ਤੇ ਫਸਲ ਬਚਾਉਣ ਲਈ ਲੜੀਏ, ਕਿਉਂਕਿ ਮੈਨੂੰ ਪਤਾ ਲੱਗਾ ਵਾ ਸੂਤਰਾਂ ਤੋਂ ਵੀ ਮਨਰੇਗਾ ਦੀ ਜਿਹੜੀ ਆ ਉਹ 100 ਤੋਂ 125 ਦਿਨ ਕਰਨ ਜਾਣ ਲੱਗੇ ਆ। ਵੀ ਜੇ 100 ਤੋਂ 125 ਦਿਨ ਕਰਨੀ ਆ ਤੇ ਫਿਰ ਭਾਈ 200 ਦਿਨ ਕਿਉਂ ਨਹੀਂ? ਫਿਰ ਇਹ ਵੀ ਪਤਾ ਲੱਗਾ ਵਾ ਵੀ ਉਹ ਮਹਾਨ ਬਾਪੂ ਦੇ ਨਾਂ ਤੇ ਬਾਪੂ ਗ੍ਰਾਮੀਣ ਯੋਜਨਾ ਬਣਾਉਣ ਲੱਗੇ ਆ। ਬਾਪੂ ਮਹਾਨ ਕਿਵੇਂ ਹੋ ਗਿਆ? ਵੀ ਮਹਾਨ ਬਾਪੂ ਆ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਤਿਲਕ ਜੰਝੂ ਦੀ ਰਾਖੀ ਕੀਤੀ। ਮਹਾਨ ਬਾਬੇ ਨੇ ਜੋਰਾਵਰ ਸਿੰਘ, ਫਤਿਹ ਸਿੰਘ, ਚਮਕੌਰ ਦੀ ਗੜ੍ਹੀ ਸ਼ਹੀਦ ਹੋਣ ਵਾਲੇ, ਅਜੀਤ ਸਿੰਘ, ਜੁਝਾਰ ਸਿੰਘ, ਉਹਨਾਂ ਦੇ ਨਾਂ ਤੇ ਗ੍ਰਾਮੀਣ ਯੋਜਨਾ ਕਿਉਂ ਨਹੀਂ? ਤੇ ਮਹਾਨ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਸ਼ਹਿਨਸ਼ਾਹ ਦੇ ਨਾਂ ਤੇ ਯੋਜਨਾ ਕਿਉਂ ਨਹੀਂ ਸ਼ੁਰੂ ਹੁੰਦੀਆਂ? ਇਹ ਸੌੜੀ ਸੋਚ ਦਾ ਨਤੀਜਾ ਵਾ। ਸੋ ਮਹਾਨਤਾ ਉਹਨਾਂ ਦੀ ਹੋਣੀ ਚਾਹੀਦੀ ਆ ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ। ਆਓ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਆਂ, ਆਹ ਸ਼ਹੀਦੀ ਦਿਹਾੜੇ ਵੀ ਮਨਾਉਣੇ ਆ ਤੇ ਪਬਲਿਕ ਅਦਾਰੇ ਵੀ ਬਚਾਉਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।